ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੱਚਾ ਪ੍ਰੇਮ ਸਤਿਗੁਰ ਨਾਲ ਲਾ ਲੈ, ਜੇ ਸੁੱਖ ਤੇ ਆਨੰਦ ਲੁੱਟਣਾ। ਸਾਥੀ ਅਗਲੇ ਜਹਾਨ ਦਾ ਬਣਾ ਲੈ, ਜੇ ਜਨਮ ਦਾ ਲਾਹਾ ਖੱਟਣਾ। ਜਿਹੜੀ ਪ੍ਰੀਤ ਮਾਇਆ ਦੇ ਨਾਲ ਲਾਈ ਹੈ, ਦੇਸ਼ ਕਾਲ ਦਾ ਤੇ ਚੀਜ਼ ਪਰਾਈ ਹੈ। ਇਸ ਮਾਇਆ ਤੋਂ ਮਨ ਨੂੰ ਹਟਾ ਲੈ, ਜੇ ਸੁੱਖ ਤੇ ਆਨੰਦ ਲੁੱਟਣਾ। ਸੱਚਾ ਪ੍ਰੇਮ ਸਤਿਗੁਰ ਨਾਲ ਲਾ ਲੈ, ਜੇ ਜਨਮ ਦਾ ਲਾਹਾ ਖੱਟਣਾ। ਬੁੱਤ ਨਾਲ ਰੂਹ ਦੇ ਜਿਹੜਾ ਆਂਦਾ ਜੀ, ਉਹ ਵੀ ਅੰਤ ਸਮੇਂ ਨਾ ਨਾਲ ਜਾਂਦਾ ਜੀ। ਹੋਰ ਕਿਹੜੀ ਚੀਜ਼ ਜਾਊ ਸਮਝਾ ਲੈ, ਜੇ ਸੁੱਖ ਤੇ ਆਨੰਦ ਲੁੱਟਣਾ। ਸੱਚਾ ਪ੍ਰੇਮ ਸਤਿਗੁਰ ਨਾਲ ਲਾ ਲੈ, ਜੇ ਜਨਮ ਦਾ ਲਾਹਾ ਖੱਟਣਾ। ਜਿਹਨੇ ਦਿੱਤੀਆਂ ਹੈ ਦਾਤਾਂ ਉਹਨੂੰ ਗਿਆ ਭੁੱਲ ਜੀ, ਮੋਹ ਮਾਇਆ ਦੇ ਤੂਫਾਨ ਵਿੱਚ ਗਿਆ ਰੁੱਲ ਜੀ। ਚੰਗਾ ਰਹਿਣਾ ਜੇ ਦਾਤਾਰ ਨੂੰ ਰਿਝਾ ਲੈ, ਜੇ ਸੁੱਖ ਤੇ ਆਨੰਦ ਲੁੱਟਣਾ। ਸੱਚਾ ਪ੍ਰੇਮ ਸਤਿਗੁਰ ਨਾਲ ਲਾ ਲੈ, ਜੇ ਸੁੱਖ ਤੇ ਆਨੰਦ ਲੁੱਟਣਾ। ਨਾਮ ਗੁਰੂ ਦੇ ਪ੍ਰੇਮ ਬਿਨਾ ਮਿਲਦਾ ਨਹੀਂ, ਬਿਨਾ ਹੁਕਮ ਗੁਰੂ ਦੇ ਪੱਤਾ ਹਿੱਲਦਾ ਨਹੀਂ। ਤਾਰ ਦਿਲ ਵਾਲੀ ਗੁਰੂ ਸੇ ਮਿਲਾ ਲੈ, ਜੇ ਜਨਮ ਦਾ ਲਾਹਾ ਖੱਟਣਾ। ਸੱਚਾ ਪ੍ਰੇਮ ਸਤਿਗੁਰ ਨਾਲ ਲਾ ਲੈ, ਜੇ ਸੁੱਖ ਤੇ ਆਨੰਦ ਲੁੱਟਣਾ। ਗੱਲਾਂ ਬਹੁਤੀਆਂ ਦਾ ਸ਼ਾਹ ਸਤਨਾਮ ਜੀ ਲਿਖਣਾ ਕੀ, ਪੈਂਦਾ ਸਿੱਖ ਨੂੰ ਗੁਰੂ ਦੇ ਦਰ ਵਿਕਣਾ ਵੀ। ਪਹਿਲਾਂ ਵੰਨ ਫੇਰ, ਹਾਂ ਪਹਿਲਾਂ ਵੰਨ ਫੇਰ ਆਪਣਾ ਬਣਾ ਲੈ, ਜੇ ਸੁੱਖ ਤੇ ਆਨੰਦ ਲੁੱਟਣਾ। ਸੱਚਾ ਪ੍ਰੇਮ ਸਤਿਗੁਰ ਨਾਲ ਲਾ ਲੈ, ਜੇ ਸੁੱਖ ਤੇ ਆਨੰਦ ਲੁੱਟਣਾ। ਸਾਥੀ ਅਗਲੇ ਜਹਾਨ ਦਾ ਬਣਾ ਲੈ, ਜੇ ਜਨਮ ਦਾ ਲਾਹਾ ਖੱਟਣਾ। ਜੇ ਸੁੱਖ ਤੇ ਆਨੰਦ ਲੁੱਟਣਾ, ਜੇ ਜਨਮ ਦਾ ਲਾਹਾ ਖੱਟਣਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।